ਕੁਝ ਦਿਨ ਪਹਿਲਾਂ ਸੰਸਦ ਵਿੱਚ ਅਮਿਤ ਸ਼ਾਹ ਵੱਲੋਂ ਡਾਕਟਰ ਭੀਮ ਰਾਓ ਅੰਬੇਦਕਰ ਤੇ ਟਿੱਪਣੀ ਕੀਤੀ ਗਈ ਸੀ, ਜਿਸ ਦੇ ਵਿਰੋਧ ਵਿੱਚ ਅੱਜ ਕੋਟਕਪੂਰਾ ਵਿਖੇ ਕਾਂਗਰਸ ਪਾਰਟੀ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ।
ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸਾਰਿਆਂ ਨੂੰ ਪਤਾ ਹੈ ਕਿ ਹੁਣ ਅਮਿਤ ਸ਼ਾਹ ਜੀ ਨੇ ਜੋ ਐਡਵਰਸ ਕਮੈਂਟਸ ਦਿੱਤੇ, ਉਹਦੇ ਬਰਖਲਾਫ ਪ੍ਰੋਟੈਸਟ ਹੈ ਓਪਨ। ਇਹਨਾਂ ਨੂੰ ਕੋਈ ਸੱਦਣ ਨਹੀਂ ਗਿਆ, ਸਭ ਆਪ ਆਏ। ਔਰ this protest is throughout the country, nobody tolerates it. ਜਿਸ ਬੰਦੇ ਨੇ ਹਿੰਦੁਸਤਾਨ ਦਾ ਸੰਵਿਧਾਨ ਲਿਖਿਆ ਤੇ ਸੰਵਿਧਾਨ ਦਿੱਤਾ ਹਿੰਦੁਸਤਾਨ ਨੂੰ, ਸਾਰੇ ਅਧਿਕਾਰ ਦਿੱਤੇ, ਉਹਦੇ ਬਾਰੇ ਅੱਜ ਦੇ ਹਾਕਮ ਏਡੀ ਬਦਜ਼ੁਬਾਨੀ ਕਰਨ, ਨੋਬਡੀ will tolerate. ਇਹ ਜਿਹੜਾ ਪ੍ਰੋਟੈਸਟ ਹੈ, ਸਾਰੇ ਹਿੰਦੁਸਤਾਨ ਵਿੱਚ ਹੋ ਰਿਹਾ, ਸਾਰੇ ਲੋਕ ਕਰ ਰਹੇ ਆ, ਕੋਈ ਇੱਕ ਜਾਤ ਬਰਾਦਰੀ ਲੋਕ ਨਹੀਂ ਕਰ ਰਹੇ, ਸਭ ਕਰ ਰਹੇ ਆ। ਅੱਜ ਸਵੇਰੇ ਫਰੀਦਕੋਟ ਚ ਪ੍ਰਦਰਸ਼ਨ ਸੀ, it was a very good demonstration. ਉਹ ਸ਼ੁਰੂ ਉਹਦਾ ਕਿੱਥੋਂ ਹੋਈ? ਅੰਬੇਦਕਰ ਸਾਹਿਬ ਦੇ ਬੁੱਤ ਤੇ ਹਾਰ ਪਾ ਕੇ ਉੱਥੋਂ ਸ਼ੁਰੂ ਹੋਇਆ। ਪੀਪਲ ਰਿਗਾਰਡ ਹਿਮ, ਰਿਸਪੈਕਟ ਕਰਦੇ ਉਹਨਾਂ ਦੀ, ਨੋਬਡੀ will tolerate. ਇਹ ਕੱਲ੍ਹ ਦੇ ਬੰਦੇ ਜਿਹੜੇ ਬ੍ਰਿਟਿਸ਼ ਰਾਜ ਦੇ ਟੋਡੀ ਰਹੇ, ਅੱਜ ਸਾਡੇ ਤੇ ਰਾਜ ਕਰ ਰਹੇ, ਕੌਣ ਬਰਦਾਸ਼ਤ ਕਰੂ?
ਅਗਰ ਸਰ ਉਹਨਾਂ ਵੱਲੋਂ ਕੋਈ ਮਾਫੀ ਨਹੀਂ ਮੰਗੀ ਜਾਂਦੀ ਤਾਂ ਅਗਲਾ ਤੁਹਾਡਾ ਕੀ ਐਕਸ਼ਨ ਹੈ?
ਉਹ people will decide it. Resentment ਤਾਂ ਇੰਨੀ ਬੜੀ ਹੈ, ਜੇ ਉਹਨਾਂ ਨੂੰ ਕੋਈ ਸ਼ਰਮ ਹੋਵੇ, ਹੀ ਸ਼ੁੱਡ ਸੇ ਕਿ ਮੈਂ ਮਾਫੀ ਮੰਗਦਾ, ਆਪਣੇ ਸ਼ਬਦ ਵਾਪਸ ਲੈਣਾ। ਇੰਨੀ ਗੱਲ ਕਹਿਣੀ, ਫਰਾਖ ਦਿਲ ਹੋਣਾ ਚਾਹੀਦਾ ਬੰਦੇ ਨੂੰ। I withdraw my words. ਉਹ ਸਿੱਧਾ ਕਹਦੇ, it is slip of the tongue. ਮੈਂ ਦਿਲੋਂ ਉਹਨਾਂ ਦਾ ਸਨਮਾਨ ਕਰਦਾ, ਲੋਕਾਂ ਨੇ ਕੀ ਲੈਣਾ ਇਸ ਗੱਲ?
ਓਕੇ।